ਲਓ ਬਈ, ਅੱਜ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਐਡਮਿੰਟਨ ਦੀ ਸਨੋ। ਆਪਾਂ ਜਾਂਦੇ ਹਾਂ ਕੰਮ ਤੇ, ਤੇ ਸਨੋ ਪੈਣ ਲੱਗ ਪਈ ਆ। ਹੁੰਦਾ ਯੀਲਡ ਸੀਨ, ਇਹਦਾ ਮਤਲਬ ਕੈਨੇਡਾ 'ਚ ਵੀ ਆਸੇ ਪਾਸੇ ਦੇਖੋ ਤੇ ਲੰਘ ਜਾਓ। ਇਹ ਹੈ ਜੀ ਕੈਨੇਡਾ ਦੇ ਸੋਹਣੇ ਘਰ। ਇਹ ਘਰ ਨਾ ਇੱਦਾਂ ਉੱਪਰੋਂ ਝੌਂਪੜੀਆਂ ਜਿਹੇ ਵਰਗੇ ਬਣਾਏ ਹੁੰਦੇ ਆ। ਮੈਂ ਕਦੇ ਪਹਿਲਾਂ ਤਾਂ ਸੋਚਿਆ ਨਹੀਂ ਸੀ, ਪਰ ਇੱਥੇ ਆ ਕੇ ਇੱਕ ਦਿਨ ਸੋਚਿਆ ਵੀ ਇਹਨਾਂ ਦੀ ਸ਼ੇਪ ਇਸ ਤਰ੍ਹਾਂ ਕਾਹਤੋਂ ਬਣਾਈ ਜਾਂਦੀ ਆ। ਪਹਿਲਾਂ ਤਾਂ ਇਹੀ ਸੋਚੀ ਜਾਂਦੀ ਸੀਗੀ ਵੀ ਇਹ ਸੋਹਣੇ ਲੱਗਣ ਤਾਂ ਹੀ ਬਣਾਏ ਜਾਂਦੇ ਆ ਇੱਦਾਂ, ਪਰ ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਸਨੋ ਜ਼ਿਆਦਾ ਪੈਂਦੀ ਆ ਅਤੇ ਜਿੱਥੇ ਸਨੋ ਘੱਟ ਪੈਂਦੀ ਉੱਥੇ ਮੀਂਹ ਜ਼ਿਆਦਾ ਪੈਂਦੇ ਆ। ਅਤੇ ਫਿਰ ਇਹਨਾਂ ਦੇ ਉੱਪਰ ਪਾਣੀ ਜਾਂ ਸਨੋ ਖੜ੍ਹਦੀ ਨਹੀਂ, ਜਦੋਂ ਮਾੜੀ ਮੋਟੀ ਹਵਾ ਲੱਗਦੀ ਆ ਅਤੇ ਉਦੋਂ ਨਾਲ ਦੀ ਨਾਲ ਇੱਥੋਂ ਸਨੋ ਖੁਰ ਜਾਂਦੀ ਹੈ ਅਤੇ ਮੀਂਹ ਨਾਲ ਦੀ ਨਾਲ ਥੱਲੇ, ਮਤਲਬ ਵੀ ਛੱਤ ਨੂੰ, ਜਿਹੜੀ ਛੱਤ ਆ ਉਹਨੂੰ ਸਲਾਬ ਵਗੈਰਾ ਨਹੀਂ ਆਉਂਦੀ ਕੁਛ ਵੀ। ਅਤੇ ਆਪਣੇ ਹੁੰਦੇ ਸਿੱਧੇ ਨੋਰਮਲ ਛੱਤਾਂ ਫਲੈਟ, ਅਤੇ ਉਹਨਾਂ ਉੱਪਰ ਪਾਣੀ ਪੂਣੀ ਖੜ੍ਹ ਜਾਂਦਾ, ਸਲਾਬ ਵਗੈਰਾ ਦੀ ਸਮੱਸਿਆ ਆ ਜਾਂਦੀ ਆ। ਅਤੇ ਜੇ ਇੱਥੇ ਉਹ ਹਿਸਾਬ ਕਿਤਾਬ ਹੋ ਜੇ ਤਾਂ ਬਸ ਫਿਰ ਤਾਂ ਇਹ ਛੱਤਾਂ ਠੀਕ ਕਰਨ 'ਤੇ ਰਹਿਣ। ਇਹ ਘਰਾਂ ਦੀ ਬੁਨਿਆਦ ਲਗਭਗ ਮੈਨੂੰ ਲੱਗਦਾ 100 ਸਾਲ ਦੇ ਕਰੀਬ ਹੋ ਜਾਣੀ ਹੈ, ਕਿਉਂਕਿ ਇੱਥੇ 60 60, 70 70 ਸਾਲ ਪੁਰਾਣੇ ਘਰ ਦੇਖੇ ਆ ਵੀ ਜਿਹੜੇ ਹਜੇ ਵਧੀਆ ਪਏ ਆ, ਰੈਨੋਵੇਸ਼ਨ ਵਗੈਰਾ ਕਰਾ ਕੇ ਚਲਾ ਲੈਂਦੇ ਆ ਮਾੜਾ ਮੋਟਾ। ਅਤੇ ਇਹ ਹੁਣ ਮਾਰਚ ਦਾ ਮਹੀਨੇ ਦੇ ਲਾਸਟ ਦਿਨ ਚੱਲ ਰਹੇ ਆ। ਜਿਵੇਂ ਆਪਣੇ ਕਹਿੰਦੇ ਹੁੰਦੇ ਵੀ ਆਪਾਂ ਨੂੰ ਸ਼ੌਕ ਜਿਹਾ ਹੁੰਦਾ ਜਦੋਂ ਮੀਂਹ ਪੈਂਦਾ, ਪੂਰੀ ਫੁੱਲ ਧੁੱਪ ਨਿਕਲੀ 'ਚ, ਆਪਾਂ ਨੂੰ ਹੁੰਦਾ ਵੀ ਯਾਰ ਰੱਬ ਇਹ ਕਿੱਦਾਂ ਕਿਹੜੇ ਟਾਈਮ ਦਾ ਮੀਂਹ ਪਾਈ ਜਾਂਦਾ, ਕਿਵੇਂ ਜੇ ਪਾਈ ਜਾਂਦਾ। ਇਹ ਉਹ ਹਿਸਾਬ ਕਿਤਾਬ ਹੈ, ਇਹ ਜਾਂਦੀ ਸਨੋ ਜਿਹੀ ਆ ਵੀ ਇੱਥੇ ਲਗਭਗ ਹੁਣ ਆਪਾਂ ਕਹਿ ਲਈਏ ਕੱਲ੍ਹ ਤਾਂ ਨੋਰਮਲ ਕੱਪੜੇ ਪਾਏ ਹੋਏ ਸੀ, ਬਿਨਾਂ ਕੋਟਾਂ ਕੂਟਾਂ ਤੋਂ ਚੱਲ ਜਾਂਦਾ ਸੀਗਾ ਕੰਮ, ਪਰ ਹੁਣ ਕੋਟ ਪਾਉਣੇ ਪੈ ਗਏ ਅਤੇ ਸਨੋ ਪੂਰੀ ਆ, ਆਪਦਾ ਇੰਤਜ਼ਾਮ ਕਰਕੇ ਨਿਕਲਣਾ ਪਿਆ ਥੋੜ੍ਹਾ ਜਿਹਾ ਅੱਜ। ਅਤੇ ਆਹ ਜਦੋਂ ਸਨੋ ਨਾਲ ਸਾਰੀ ਆਹ ਪਰੜੀ ਜਿਹੀ ਜਿਹੜੀ ਸਾਈਡ ਵਾਕ ਹੁੰਦੀ ਆ, ਇਹ ਸਾਰੀ ਭਰ ਜਾਣੀ ਆ। ਅਤੇ ਜਦੋਂ ਹੋ ਸਕਦਾ ਜੇ ਜ਼ਿਆਦਾ ਪੈ ਗਈ ਤਾਂ ਹੱਥ ਨੂੰ ਇਹ ਸਾਫ਼ ਕਰ ਜਾਣ। ਜਿਵੇਂ ਆਪਣੇ ਟਰੈਕਟਰ ਜਾਂਦਾ ਬਾਗਬਾਨੀ ਵਾਲਾ, ਉਵੇਂ ਇਹਨਾਂ ਦੇ ਟਰੈਕਟਰ ਜਾਂਦੇ ਛੋਟੇ ਜਿਹੇ, ਮੂਹਰੇ ਲੱਗੇ ਹੁੰਦੇ ਆ ਉਹਦੇ, ਖੁਰਪੇ ਜਿਹੇ ਚੱਕ ਚੱਕ ਪਾਸੇ ਸੁੱਟੀ ਜਾਂਦੇ ਆ। ਅਤੇ ਜਦੋਂ ਜ਼ਿਆਦਾ ਸਨੋ ਪੈਂਦੀ ਆ ਪੂਰੀ, ਆਪਾਂ ਕਹਿ ਲਈਏ ਕੜਾਕੇ ਦੀ, ਵੀ ਪੂਰੀਆਂ ਸਰਦੀਆਂ ਦਾ ਮਾਹੌਲ ਜਿਹਾ ਹੁੰਦਾ, ਤੇ ਉਦੋਂ ਇਹ 4-4 5-5 ਦਿਨਾਂ ਬਾਅਦ ਸਾਫ਼ ਕਰਦੇ ਆ। ਸੜਕਾਂ ਛੁੜਕਾਂ ਤੋਂ ਕਿਤੇ ਕਰ ਵੀ ਦਿੰਦੇ ਆ ਤੇ ਲਗਭਗ ਆਪੇ ਹੀ ਸਾਫ਼ ਹੋ ਜਾਂਦੀ ਜਦੋਂ ਮੌਸਮ ਸੋਹਣਾ ਹੋ ਜਾਂਦਾ, ਗਰਮੀ ਜਿਹੀ ਥੋੜ੍ਹੀ ਜਿਹੀ ਆ ਜਾਂਦੀ, ਧੁੱਪ ਧੁੱਪ ਨਿਕਲ ਆਉਂਦੀ, ਹਵਾ ਚੱਲਦੀ ਆ, ਉਹਦੇ ਨਾਲ ਖੁਰ ਜਾਂਦੀ ਆ। ਅੱਜ ਮੇਨ ਮਕਸਦ ਇਹੀ ਆ ਵੀ ਜਾਂਦੀ ਜਾਂਦੀ ਸਨੋ ਜਿਹੀ ਦਿਖਾ ਦਈਏ ਤੇ ਕੀ ਮਾਹੌਲ ਹੁੰਦਾ ਸਨੋ ਦੇ ਵਿੱਚ, ਗੱਡੀਆਂ ਦੇ ਥੱਲੇ ਕਿੱਦਾਂ ਸਨੋ ਜੰਮ ਜਾਂਦੀ ਆ ਤੇ ਸਲਿੱਪਰੀ ਸਲੁੱਪਰੀ ਵੀ ਜ਼ਿਆਦਾ ਹੋ ਜਾਂਦੀ ਜਦੋਂ ਜ਼ਿਆਦਾ ਸਨੋ ਹੁੰਦੀ ਆ। ਪੂਰਾ ਐਂ ਮਾਹੌਲ ਕੇਰਾਂ ਜਦੋਂ ਪੈਂਦੀ ਪੈਂਦੀ ਸਨੋ ਤਾਂ ਬਹੁਤ ਵਧੀਆ ਲੱਗਦਾ। ਇਹ ਤੋਂ ਬਾਅਦ ਇੱਦਾਂ ਸੜਕ 'ਤੇ ਜੰਮ ਜਾਂਦੀ ਆ, ਉਦੋਂ ਤਿਲਕਣ ਬਹੁਤ ਹੋ ਜਾਂਦੀ ਆ, ਗੱਡੀਆਂ ਵੀ ਤਿਲਕ ਜਾਂਦੀਆਂ ਤੇ ਆਪਣੇ ਵਰਗਿਆਂ ਦਾ ਤਾਂ ਬਣਨਾ ਹੀ ਕੀ ਆ, ਬੜਾ ਬਚਾ ਬਚਾ ਕੇ ਤੁਰਨਾ ਪੈਂਦਾ। ਪਰ ਪਾਣੀ ਪੂਣੀ ਸੜਕਾਂ 'ਤੇ ਇੱਥੇ ਨਾ ਮਾਤਰ ਹੀ ਖੜ੍ਹਦਾ, ਜ਼ਿਆਦਾ ਮੀਂਹ ਮੂੰਹ ਪਈ ਜਾਵੇ ਉਦੋਂ ਮਾੜਾ ਮੋਟਾ ਹੁੰਦਾ ਤੇ ਇਹ ਤੋਂ ਬਾਅਦ 10 ਮਿੰਟਾਂ ਬਾਅਦ ਐਂ ਹੋ ਜਾਂਦਾ ਵੀ ਮੀਂਹ ਪਿਆ ਹੀ ਨਹੀਂ ਗਾ। ਆਹ ਚੱਲੀ ਹੈ ਜੀ ਟੈਸਲਾ ਇਲੈਕਟ੍ਰੀਕਲ, ਇੱਥੇ ਬਹੁਤ ਖੜ੍ਹੀਆਂ ਦੇਖੀਆਂ ਇਹਦੇ ਨਾਲ ਦੀਆਂ ਟੋਚਨ ਪਾਉਂਦੇ। ਆਹ ਹੈਗਾ ਜੀ ਇੱਥੇ 4 ਵੇ ਸਟਾਪ, ਇੱਥੇ ਲਗਭਗ ਚਾਰੇ ਪਾਸੋਂ ਜਿਹੜੇ ਆਉਂਦੇ ਉਹਨਾਂ ਨੂੰ ਰੁਕਣਾ ਪੈਂਦਾ ਤੇ ਜਿਹੜਾ ਪਹਿਲਾਂ ਆਇਆ ਉਹ ਪਹਿਲਾਂ ਤੁਰਦਾ ਤੇ ਲੰਘ ਜਾਂਦਾ, ਤੇ ਜਿਹੜੇ ਪੈਡੈਸਟਰੀਅਨ ਆਪਣੇ ਵਰਗੇ ਤੁਰ ਕੇ ਆ ਉਹਨਾਂ ਨੂੰ ਸਾਰਿਆਂ ਨਾਲੋਂ ਨਜ਼ਾਰਾ, ਕਦੋਂ ਮਰਜ਼ੀ ਲੰਘ ਜਾਓ, ਆਸਾ ਪਾਸਾ ਥੋੜ੍ਹਾ ਜਿਹਾ ਦੇਖ ਕੇ, ਪੈਡੈਸਟਰੀਅਨ ਦੀ ਇੱਥੇ ਪਹਿਲ ਆ। ਇਹ ਐਡਮਿੰਟਨ ਸ਼ਹਿਰ ਆ ਜੀ, ਕੈਨੇਡਾ ਅਲਬਰਟਾ, ਕੈਲਗਰੀ ਤੋਂ 300 ਕਿਲੋਮੀਟਰ ਦੂਰ 'ਤੇ ਪੈ ਜਾਂਦਾ। ਇੱਥੇ ਪੰਜਾਬੀ ਬੜੇ ਰਹਿੰਦੇ ਆ, ਬੜਾ ਮਾਹੌਲ ਆ ਪੰਜਾਬ ਵਾਲਾ। ਆਹ ਜੀ ਬੱਸ ਸਟਾਪ ਆ, ਇੱਥੇ ਬੱਸ 'ਤੇ ਜਾਵਾਂਗੇ, ਕੰਮ 'ਤੇ ਚੱਲੇ ਆ, ਗੱਡੀ ਜੋਗੇ ਹੋਏ ਨਹੀਂ ਹਜੇ, ਜਦੋਂ ਹੋ ਗਏ ਪਰਮਾਤਮਾ ਕਿਰਪਾ ਕਰੇ ਗੱਡੀ 'ਤੇ ਜਾਇਆ ਕਰਾਂਗੇ। ਆਹ ਇੱਥੇ ਨਾ ਇੱਕ ਲੇਕ ਜਿਹੀ ਬਣੀ ਹੁੰਦੀ ਆ ਹਰੇਕ ਇਲਾਕੇ 'ਚ, ਤੇ ਹੁਣ ਤਾਂ ਇਹਦਾ ਪਾਣੀ ਪੂਰਾ ਜੰਮਿਆ ਪਿਆ, ਪਰ ਗਰਮੀਆਂ ਦੇ ਵਿੱਚ ਇੱਥੇ ਪਾਣੀ ਪਾਣੀ ਹੁੰਦਾ। ਬੜੀ ਡੂੰਘੀ ਹੈ ਇਹ, ਆਪਾਂ ਕਹਿ ਲਈਏ ਵੀ ਉੱਦਾਂ ਜ਼ਿਆਦਾ ਡੂੰਘੀ ਨਹੀਂ, ਵੀ ਇੱਥੋਂ ਜਿੱਥੇ ਖੜ੍ਹਾ ਮੈਂ ਘੱਟੋ ਘੱਟ ਇੱਥੋਂ ਹੋਣੀ ਆ 25-30 ਫੁੱਟ ਥੱਲੇ ਨੂੰ ਢਲਾਣ ਜਿਹੀ ਬਣ ਕੇ। ਤੇ ਇਹ ਕਹਿ ਲਓ ਵੀ ਛੱਪੜ ਜਿਹਾ ਮਾਹੌਲ ਆ, ਜਿਵੇਂ ਆਪਣੇ ਪਹਿਲਾਂ ਛੱਪੜ ਹੁੰਦੇ ਸੀ, ਪਾਣੀ ਵਧੀਆ ਹੁੰਦੇ ਸੀ ਉਹਨਾਂ ਦੇ ਸਾਫ਼ ਸੂਫ, ਵਿੱਚ ਆਪਾਂ ਗੰਦਾ ਪਾਣੀ ਨਹੀਂ ਪਾਉਂਦੇ ਸੀ ਉਹਨਾਂ 'ਚ, ਤੇ ਉਹ ਮਾਹੌਲ ਜਿਹਾ ਇੱਥੇ।
ਤੇ ਹੁਣ ਇਹ ਜੰਮਿਆ ਪਿਆ ਤੇ ਸਿਆਲਾਂ 'ਚ ਜੰਮ ਜਾਂਦਾ ਤੇ ਗਰਮੀਆਂ ਦੇ ਵਿੱਚ ਪੂਰਾ ਵਧੀਆ ਪਾਣੀ ਫਿਰਦਾ ਹੁੰਦਾ, ਬੱਤਖਾਂ ਫਿਰਦੀਆਂ, ਖਰਗੋਸ਼ ਫਿਰਦੇ ਹੁੰਦੇ ਇੱਥੇ ਆਸੇ ਪਾਸੇ ਹਰਾ ਮਾਹੌਲ ਹੁੰਦਾ, ਦਰਖਤ ਪੂਰੀ ਜਗਮਗ ਕਰਦੇ, ਚਹਿਲ ਪਹਿਲ ਹੁੰਦੀ ਆ, ਪੰਛੀ ਹੁੰਦੇ ਆ। ਤੇ ਇੱਥੇ ਹਰੇਕ ਏਰੀਏ 'ਚ ਬਣਿਆ ਹੋਇਆ ਤੇ ਇਹਨਾਂ ਦਾ ਇੱਕ ਤਾਂ ਇਹ ਖੂਬਸੂਰਤੀ ਵਧਾਉਂਦੇ ਆ ਤੇ ਦੂਜੀ ਗੱਲ ਜਿਹੜਾ ਪਾਣੀ ਪੂਣੀ ਹੁੰਦਾ ਸਾਰਾ ਰੁੜ ਕੇ ਇਹਦੇ ਵਿੱਚ ਜਾ ਵੜਦਾ ਤੇ ਜਾਨਵਰਾਂ ਨੂੰ ਪਾਣੀ ਪੀਣ ਦੇ ਇਹ ਬਹੁਤ ਕੰਮ ਆਉਂਦਾ, ਕਿਉਂਕਿ ਇੱਥੇ ਨਹਿਰਾਂ ਨਾਲੇ ਤੇ ਕੱਸੀਆਂ ਤਾਂ ਦੇਖੀਆਂ ਨਹੀਂ ਕਦੇ ਤੇ ਜਾਨਵਰ ਪਾਣੀ ਪੂਣੀ ਇੱਥੋਂ ਪੀ ਲੈਂਦੇ ਆ। ਆਹ ਅਪਾਰਟਮੈਂਟ ਆ, ਉਹ ਕੈਨੇਡਾ ਦਾ ਇੱਕ ਸਕੂਲ ਆ। ਹੁਣ ਬੱਸ ਦੀ ਵੇਟ ਕਰਦੇ ਆ, ਜਦੋਂ ਬੱਸ ਆਈ ਤੇ ਬੱਸ ਦਾ ਵੀ ਦਿਖਾਉਂਦੇ ਕੀ ਮਾਹੌਲ ਹੁੰਦਾ। ਲਓ ਬਈ, ਆਪਣੀ ਬੱਸ ਆ ਗਈ ਆ ਸਾਹਮਣੇ ਤੇ ਹੁਣ ਆਪਾਂ ਇਹ ਬੱਸ ਤੇ ਚੜਾਂਗੇ ਤੇ ਚੱਲਾਂਗੇ ਅੱਗੇ। ਤੇ ਬੱਸਾਂ ਦਾ ਨਾ ਇਦਾਂ ਹੁੰਦਾ ਹਿਸਾਬ ਕਿਤਾਬ ਵੀ ਜਿਵੇਂ ਜਿਹੜਾ ਕੋਈ ਖੜਾ ਹੁੰਦਾ ਉਹਨੂੰ ਦੇਖ ਕੇ ਰੋਕ ਲੈਂਦੇ ਹੁੰਦੇ ਆ ਇਹਨਾਂ ਨੇ, ਜਾਂ ਕਿਸੇ ਨੇ ਉਤਰਨਾ ਹੋਵੇ ਤਾਂ ਇਹਨਾਂ ਨੇ ਰੋਕਣੀ ਰੋਕਣੀ ਆ। ਹੁਣ ਆਪਾਂ ਚੜ੍ਹਦੇ ਹਾਂ ਬੱਸ 'ਚ, ਕਾਰਡ ਟਾਈਪ ਕਰਤਾ ਤੇ ਅੱਗੇ ਚੱਲਦੇ ਹਾਂ, ਬਹਿੰਦੇ ਹਾਂ ਪਿਛਲੀ ਸੀਟ ਤੇ। ਅੱਜ ਬੱਸ ਜਮਾਂ ਹੀ ਖਾਲੀ ਆ, ਐਂ ਲੱਗਦਾ ਕੋਈ ਨਿਕਲੇ ਨਹੀਂ ਬਾਹਰ, ਠੰਡ ਕਰਕੇ ਸਾਰੇ ਘਰੋਂ ਘਰੀ ਵੜੇ ਬੈਠੇ ਆ। ਅੱਜ ਤਾਂ ਪਹਿਲੀ ਵਾਰੀ ਦੇਖਿਆ ਇਹ ਮਾਹੌਲ, ਨਹੀਂ ਤਾਂ ਬੱਸ ਪੂਰੀ ਲੱਦੀ ਹੁੰਦੀ ਆ। ਤੇ ਵਧੀਆ ਮਾਹੌਲ ਆ ਬੱਸਾਂ ਬੁੱਸਾਂ ਦਾ ਇੱਥੇ, ਸੌਖਾ ਆ। ਤੇ ਕਿਰਾਇਆ ਜਿਹੜਾ ਇਹਦਾ ਪਹਿਲਾਂ 2.75 ਹੁੰਦਾ ਸੀ, 2 ਡਾਲਰ 75 ਸੈਂਟ, ਤੇ ਹੁਣ ਹੈਗਾ ਆ 3.75। ਤੇ ਇੰਨੇ ਕਿਰਾਏ ਦੇ ਵਿੱਚ ਆਪਾਂ 90 ਮਿੰਟ ਕਿਤੇ ਵੀ ਘੁੰਮ ਸਕਦੇ ਹਾਂ, ਆਪਾਂ ਨੂੰ ਦੁਬਾਰਾ ਟਿਕਟ ਨਹੀਂ ਲੈਣੀ ਪੈਣੀ, ਉਸੇ 'ਚ ਹੀ ਚੱਲਦਾ। ਤੇ ਉਹ ਜਿਹੜਾ ਸਾਹਮਣੇ ਦਿਸੀ ਜਾਂਦਾ ਆ, ਉਹ ਉਹਨਾਂ ਦਾ ਹੁੰਦਾ ਸੈਂਸਰ, ਉੱਤੇ ਕਾਰਡ ਟੈਪ ਕਰਨਾ ਤੇ ਆਟੋਮੈਟਿਕ ਆਪਣੇ ਪੈਸੇ ਕੱਟੇ ਜਾਂਦੇ ਆ। ਇੱਥੇ ਬੱਸਾਂ 'ਚ ਸਫ਼ਰ ਦਾ ਬਹੁਤ ਵਧੀਆ, ਹਰੇਕ ਸਟਾਪ ਬਾਰੇ ਦੱਸਦੇ ਆ। ਅੱਗੇ ਸਕਰੀਨ ਲੱਗੀ, ਉੱਤੇ ਦੱਸੀ ਜਾਂਦਾ ਵੀ ਅਗਲਾ ਸਟਾਪ ਆਹ ਆ, ਆਹ ਆਹ। ਤੇ ਉਹ ਜਿਹਨੇ ਉਤਰਨਾ ਹੁੰਦਾ ਉਹ ਅਗਲੇ ਸਟਾਪ ਤੇ ਵਗੈਰਾ ਤੇ ਉਤਰ ਜਾਂਦਾ ਆ। ਬੱਸਾਂ 'ਚ ਸਫਾਈ ਸਫੂਈ ਵਧੀਆ ਹੁੰਦੀ, ਕੁਰਸੀਆਂ ਕੁਰਸੀਆਂ ਵਧੀਆ, ਆਪਣਾ ਆਹ ਸੀਟਾਂ ਵਗੈਰਾ ਵਧੀਆ ਲੱਗੀਆਂ ਹੁੰਦੀਆਂ, ਵਧੀਆ ਹੁੰਦਾ ਆ ਮਾਹੌਲ। ਆਹ ਦੇਖੋ ਘਰ ਬਾਹਰ ਕਿੰਨੀ ਬਰਫ਼ ਪੈ ਰਹੀ ਆ। ਤੇ ਬੱਸ ਦੀ ਕੋਈ ਸਪੀਡ ਜ਼ਿਆਦਾ ਨਹੀਂ ਹੁੰਦੀ, 30 40 ਤੇ ਚੱਲਦੀ ਹੈ। ਤੇ ਆਹ ਜਿਹੜੀ ਹੈਗੀ ਆ ਯੈਲੋ ਤਾਰ ਆ, ਜੇ ਸਟਾਪ ਕਰਨਾ ਹੁੰਦਾ ਤੇ ਇਹਨੂੰ ਖਿੱਚੋ ਤੇ ਬੱਸ ਸਟਾਪ ਹੋ ਜਾਂਦੀ ਅਗਲੇ ਸਟਾਪ ਵਾਸਤੇ। ਤੇ ਜੇ ਕਿਸੇ ਨੇ ਉਤਰਨਾ ਹੋਵੇ ਤਾਂ ਇਹਨੂੰ ਖਿੱਚਣਾ ਪੈਂਦਾ। ਆਹ ਦੇਖੋ ਪਾਰਕ ਕਿੱਦਾਂ ਲੱਦੀ ਹੋਈ ਆ ਬਰਫ਼ ਨਾਲ, ਪੂਰੀ ਐ ਕਵਰ ਹੋ ਜਾਂਦੀ ਹੈ ਤੇ ਸਿਆਲੇ ਸਿਆਲੇ ਇਦਾਂ ਹੀ ਕਵਰ ਰਹਿੰਦੀਆਂ ਪਾਰਕਾਂ ਵਗੈਰਾ ਸਾਰਾ ਕੁਛ। ਆਹ ਬਿਜਲੀ ਦੇ ਖੰਭੇ ਆ ਗਏ ਆ, ਜਿਹੜੇ ਕਹਿੰਦੇ ਇੱਥੇ ਬਿਜਲੀ ਦੇ ਖੰਭੇ ਨਹੀਂ ਹੁੰਦੇ, ਪੰਜਾਬ ਵਾਂਗੂ ਇੱਥੇ ਖੰਭੇ ਆ, ਤਾਰਾਂ ਉੱਤੋਂ ਦੀ ਜਾਂਦੀਆਂ। ਇਹ ਸਾਰੀ ਬਿਜਲੀ ਦੀ ਲਾਈਨ ਆ। ਇੱਥੇ ਇਹ ਵੀ ਖੰਭੇ ਹੁੰਦੇ ਆ ਤੇ ਲੱਕੜ ਦੇ ਵੀ ਹੁੰਦੇ ਆ। ਅੱਗੇ ਪਾਰਕਾਂ ਦੇ ਵਿੱਚ ਉੱਚਾ ਨੀਵਾਂ ਥਾਂ ਹੁੰਦਾ, ਉੱਚੇ ਥਾਂ ਤੇ ਬਰਫ਼ ਦੇਖੋ ਕਿੰਨੀ ਪਈ ਹੋਈ ਆ।
ਘੱਟੋ ਘੱਟ 2-2 3-3 ਫੁੱਟ ਬਰਫ਼ ਹੋ ਜਾਂਦੀ ਹੈ ਇੱਥੇ। ਤੇ ਜਿਹੜੀਆਂ ਸੜਕਾਂ ਛੁੜਕਾਂ ਹੁੰਦੀਆਂ ਪਾਰਕ 'ਚ, ਉਹ ਤਾਂ ਕਰ ਦਿੰਦੇ ਆ ਸਾਫ਼, ਤੇ ਪਾਰਕਾਂ ਨਹੀਂ ਸਾਫ਼ ਹੁੰਦੀਆਂ ਤਾਂ ਫਿਰ ਜਦੋਂ ਮੀਂਹ ਮੂੰਹ ਪੈਂਦੇ ਆ ਜਾਂ ਮਤਲਬ ਧੁੱਪ ਲੱਗਦੀ ਉਦੋਂ ਹੀ ਹੁੰਦਾ। ਸਫ਼ਰ ਆਪਣਾ ਸਾਰਾ 15 ਕੁ ਮਿੰਟ ਦਾ ਬੱਸ 'ਚ, ਤੇ 15 ਮਿੰਟਾਂ 'ਚ ਇਹਨੇ ਘੱਟੋ ਘੱਟ 15-20 ਸਟਾਪਾਂ 'ਤੇ ਰੁਕ ਜਾਣਾ। ਹਰੇਕ ਸਟਾਪ 'ਤੇ ਇਹਨੇ ਰੁਕਣਾ ਹੁੰਦਾ ਜਿਹੜੀ ਆਉਂਦੀ ਆ। ਜੇ ਕੋਈ ਨਹੀਂ ਖੜ੍ਹਾਇਆ ਜਾਂ ਸਟਾਪ ਕਿਸੇ ਨੇ ਨਹੀਂ ਰਿਕੁਐਸਟ ਕੀਤਾ, ਨਹੀਂ ਨੱਪਿਆ ਸਟਾਪ, ਤਾਂ ਫਿਰ ਚੱਲਦੇ ਰਹਿਣਾ, ਨਹੀਂ ਤਾਂ ਫਿਰ ਇਹ ਰੋਕ ਲੈਂਦੇ ਆ। ਪੂਰਾ ਚਿੱਕੜੋ ਚਿੱਕੜੀ ਹੋਇਆ ਪਿਆ ਕੰਮ, ਕਿਉਂਕਿ ਬੂਟ ਬਾਟ ਗਿੱਲੇ ਹੁੰਦੇ ਆ ਤਾਂ ਕਰਕੇ। ਤੇ ਆਹ ਸ਼ੀਸ਼ੇ ਲੱਗੇ ਆ ਸਾਈਡਾਂ ਤੇ, ਇਹ ਖੋਲ੍ਹ ਵੀ ਸਕਦੇ ਆ ਆਪਾਂ, ਗਰਮੀਆਂ ਗੁਰਮੀਆਂ 'ਚ ਖੋਲ੍ਹਣੇ ਪੈਂਦੇ ਆ। ਸਿਸਟਮ ਇੱਥੇ ਸਾਊਂਡ ਵਗੈਰਾ ਵਧੀਆ ਹੁੰਦਾ ਹੈ ਬੱਸ 'ਚ, ਪਰ ਆਪਾਂ ਇਹ ਗਾਣੇ ਗੁਣੇ ਨਹੀਂ ਚਲਾਉਂਦੇ, ਸਿਰਫ ਬੋਲਣ ਵਾਸਤੇ ਇਹਨੂੰ ਯੂਜ਼ ਕਰਦੇ ਆ। ਆਹ ਆ ਗਿਆ ਇੱਕ ਬਾਈ ਆਪਣਾ ਪੰਜਾਬੀ। ਚਲੋ ਆਹ ਆ ਗਿਆ ਹੁਣ ਆਪਣਾ ਬੱਸ ਸਟਾਪ, ਹੁਣ ਆਪਾਂ ਉਤਰਦੇ ਹਾਂ ਤੇ ਚੱਲਦੇ ਹਾਂ ਅੱਗੇ ਵੱਲ। ਸਾਰੇ 15 ਕੁ ਮਿੰਟ ਲੱਗੇ ਆ, ਇਸ ਤੋਂ ਬਾਅਦ ਅੱਗੇ ਟ੍ਰੇਨ ਤੇ ਜਾਣਾ। ਪੂਰੀ ਬਰਫ਼ ਬਰਫ਼ ਮਾਹੌਲ ਹੋਇਆ ਪਿਆ। ਇਹ ਇੱਥੋਂ ਦਾ ਬੱਸ ਸਟੈਂਡ ਆ, ਜਿੱਥੇ ਆ ਕੇ ਬੱਸਾਂ ਸਾਰੀਆਂ ਰੁਕਦੀਆਂ। ਤੇ ਇੱਥੋਂ ਅਲੱਗ-ਅਲੱਗ ਸਟਾਪ ਸਾਈਨ ਬਣੇ ਹੋਏ ਆ, ਜਿਹੜੀ ਨੰਬਰ ਬੱਸ ਤੇ ਜਾਣਾ ਉਹ ਸਟਾਪ ਤੇ ਰੁਕਣਾ ਪੈਂਦਾ। A B C D ਬੱਸਾਂ ਦੇ ਨੰਬਰ ਹੁੰਦੇ ਆ, ਉਸ ਹਿਸਾਬ ਨਾਲ ਬੱਸਾਂ ਤੇ ਤੁਰ ਜਾਈਦਾ। ਆਹ ਸਾਰਾ ਟ੍ਰਾਂਜ਼ਿਟ ਸੈਂਟਰ ਆ, ਇਹ ਬੱਸ ਅੱਡੇ ਨੂੰ ਇੱਥੇ ਟ੍ਰਾਂਜ਼ਿਟ ਸੈਂਟਰ ਬੋਲ ਦਿੰਦੇ ਆ। ਆਹ ਇੱਥੇ ਓਪਨ ਹੀ ਆ ਮਾਹੌਲ, ਇੱਥੇ ਉੱਦਾਂ ਬਹਿ ਜਾਂਦੇ ਆ। ਤੇ ਜਿਹੜਾ ਉਹ ਅੱਗੇ ਆ, ਉੱਥੇ ਸ਼ੀਸ਼ੇ ਸ਼ੂਸ਼ੇ ਲੱਗੇ, ਬਾਰ ਬੂਰ ਲੱਗੇ ਹੋਏ ਆ, ਪਾਣੀ ਪੂਣੀ ਦਾ ਸਿਸਟਮ, ਬਾਥਰੂਮ ਵਗੈਰਾ ਉੱਥੇ, ਉਧਰ ਸੇਫਟੀ ਵਾਲਾ ਮਾਹੌਲ ਦਾ ਥੋੜ੍ਹਾ ਜਿਹਾ। ਆਹ ਰਸਤਾ ਜਿਹੜਾ ਇਹ ਆਪਣਾ ਟ੍ਰੇਨ ਨੂੰ ਜਾਂਦਾ, ਤੇ ਇੱਥੋਂ ਕੋਈ 100-150 ਮੀਟਰ ਤੇ ਹੀ ਟ੍ਰੇਨ ਦਾ ਸਟੇਸ਼ਨ ਆ। ਆ ਜਾਈ ਜਾਂਦੇ ਆ, ਬਰਫ਼ ਦੇਖੋ ਪਈ ਕਿੰਨੀ, ਤੇ ਪੈੜਾਂ ਪੂੜਾਂ ਹੋਈਆਂ ਪੂਰੀਆਂ ਫੁੱਲ। ਆ ਬੱਸਾਂ ਦੇ ਸਟੇਸ਼ਨਾਂ ਦੇ ਨਾਲ ਨਾਲ ਪਾਰਕਿੰਗਾਂ ਹੁੰਦੀਆਂ, ਇੱਥੇ ਗੱਡੀਆਂ ਪਾਰਕ ਲੱਗ ਜਾਂਦੀਆਂ, ਪਲਾਜ਼ੇ ਪਲੂਜੇ ਵੀ ਨਾਲ ਹੀ ਹੁੰਦੇ ਇੱਥੇ। ਪਲਾਜ਼ੇ ਮੀਨਜ਼ ਦੁਕਾਨਾਂ ਦਕੂਨਾਂ ਜਿਹੀਆਂ ਹੁੰਦੀਆਂ ਉੱਥੇ ਬਣੀਆਂ ਹੋਈਆਂ ਪਾਰਕਿੰਗ ਏਰੀਏ ਦੇ ਵਿੱਚ। ਤੇ ਦੇਖੋ ਇੱਧਰ ਬਰਫ਼, ਪੂਰਾ ਮਾਹੌਲ ਵੀ ਵੀ ਹੋਇਆ ਪਿਆ ਗੱਲਬਾਤ। ਤੇ ਹੁਣ ਆਪਾਂ ਜਾਈ ਜਾਂਦੇ ਹਾਂ ਅੱਗੇ। ਤੇ ਤਿਲਕਣ ਤੁਲਕਣ ਦਾ ਕਈ ਵਾਰੀ ਹੁੰਦਾ ਖਤਰਾ ਇੱਥੇ, ਹਜੇ ਤਾਂ ਬਰਫ਼ ਉਨੀ ਪਈ ਨਹੀਂ, ਜਦੋਂ ਇਹ ਪੈ ਕੇ ਜੰਮ ਜਾਂਦੀ ਹੈ, ਪੈੜਾਂ ਪੂੜਾਂ ਹੋਈ ਜਾਂਦੀਆਂ, ਉੱਥੇ ਫਿਰ ਤਿਲਕਣ ਬਣ ਜਾਂਦੀ ਆ। ਆਹ ਐਮਰਜੈਂਸੀ ਬਾਕਸ ਜਿਹੇ ਲੱਗੇ ਹੁੰਦੇ ਇੱਥੇ, ਕੋਈ ਹੈਲਪ ਹੋ ਜੇ ਤਾਂ, ਕੁਛ ਗੱਲਬਾਤ ਹੋ ਜੇ ਤੇ ਇਹ ਨੱਪ ਦਿੰਦਾ ਬੰਦਾ। ਆਹ ਬੈਂਚ ਬੁੰਚ ਜੇ ਸਾਰੇ ਹੁਣ ਤਾਂ ਕਵਰ ਹੋਏ ਪਏ ਆ ਸਨੋ ਨਾਲ।
ਹੁਣ ਆਪਾਂ ਜਾਈ ਜਾਂਦੇ ਹਾਂ ਆਪਣਾ ਟ੍ਰੇਨ ਵੱਲ। ਇਹ ਤੋਂ ਬਾਅਦ ਟ੍ਰੇਨ ਤੇ ਜਾਣਾ ਹੁੰਦਾ ਕੰਮ ਕੰਮ ਤੇ, ਤੇ ਟ੍ਰੇਨ ਤੇ ਵੀ 10 ਕੁ ਮਿੰਟ ਲੱਗਦੇ ਆ। ਆਹ ਆਪਣੇ ਵਾਲਿਆਂ ਨੇ ਤੇ ਗੋਰਿਆਂ ਗੁਰਿਆਂ ਨੇ ਇੱਥੇ ਚਲਾਤਾ ਸੀਗਾ ਕੰਮ ਟ੍ਰੇਨ ਤੇ ਪਟੜੀ ਦੇ ਉੱਤੋਂ ਹੀ ਲੰਘਣ ਦਾ। ਰਾਤ ਬਰਾਤੇ ਲੰਘ ਜਾਂਦੇ ਸੀ, ਤੋੜ ਤੋੜ ਦਿੰਦੇ ਕਈ ਏਰੀਆ, ਫਿਰ ਇਹਨਾਂ ਨੇ ਜਾਲੀਆਂ ਜਿਹੀਆਂ ਲਾਤੀਆਂ। ਜ਼ਿਆਦੇ ਵੈਸੇ ਆਪਣੇ ਵਾਲੇ ਤਾਂ ਨਹੀਂ ਲੰਘਦੇ ਕਿਉਂਕਿ ਡਰਦੇ ਆ ਥੋੜ੍ਹਾ ਜਿਹਾ ਪੁਲਿਸ ਤੋਂ, ਤੇ ਗੋਰੇ ਗੂਰੇ ਜਿਹੜੇ ਹੋਮਲੈਸ ਵਗੈਰਾ ਹੋਰ ਹੁੰਦੇ ਆ, ਉਹ ਇਹਨਾਂ ਨੂੰ ਤੋੜ ਤੋੜ ਕੇ ਨੈਤੀ ਤੋੜੀ ਰੱਖਦੇ ਤੇ ਲੰਘ ਜਾਂਦੇ ਆ। ਬਾਕੀ ਇਹਨਾਂ ਨੇ ਸਾਰਾ ਰਸਤਾ ਬਣਾਇਆ ਹੁੰਦਾ, ਉੱਧਰ ਉੱਧਰ ਦੀ ਜਾਣਾ ਹੁੰਦਾ। ਸਹੀ ਆ ਮਾਹੌਲ, ਇੱਥੇ ਲਾਈਨ ਖਤਮ ਆ। ਇੱਥੇ ਜਿਹੜੀਆਂ ਟ੍ਰੇਨਾਂ ਚੱਲਦੀਆਂ ਨਾ ਜ਼ਿਆਦੇ ਸਿਟੀ ਦੇ ਵਿੱਚ ਹੀ ਚੱਲਦੀਆਂ, ਇੱਦਾਂ ਨਹੀਂ ਹੁੰਦਾ ਵੀ ਇੱਥੋਂ ਇੱਕ ਸਿਟੀ ਤੋਂ ਦੂਜੀ ਸਿਟੀ ਤੇ ਜਾਣੀਆਂ ਹੁਣ। ਜਿਵੇਂ ਹੁਣ ਐਡਮਿੰਟਨ ਤੋਂ ਰੈੱਡ ਡੀਅਰ ਜਾਂ ਕੈਲਗਰੀ ਨਹੀਂ ਜਾਂਦੀ ਕੋਈ, ਇੱਥੋਂ ਜਿਵੇਂ ਡਾਊਨਟਾਊਨ ਜਾਂਦੀ ਹੈ, ਡਾਊਨਟਾਊਨ ਤੋਂ ਹੋਰ ਜਾਂਦੀਆਂ, ਕੋਈ ਕਾਲਜ ਨੂੰ ਜਾ ਵੜੀ, ਕੋਈ ਯੂਨੀਵਰਸਿਟੀ ਨੂੰ ਜਾ ਵੜੀ, ਕੋਈ ਹੋਰ ਸੈਂਟਰ ਨੂੰ ਜਾ ਵੜੀ। ਨਾਲ ਨਾਲ ਖੁਰੀ ਜਾਂਦੀ ਸਨੋ ਡਿੱਗਦੀ ਡਿੱਗਦੀ, ਤਾਂ ਹੀ ਚਿੱਕੜ ਜਿਹਾ ਹੋਇਆ ਪਿਆ। ਜੇ ਜ਼ਿਆਦਾ ਸਨੋ ਹੋਵੇ ਉਹ ਤਾਂ ਨਹੀਂ ਖੁਰਦੀ ਘੱਟ ਟੈਂਪਰੇਚਰ 'ਚ। ਹੁਣ ਇੱਕ ਹਿਸਾਬ ਦਾ ਗਰਮੀ ਜਿਹੀ ਵਾਲਾ ਮੌਸਮ ਆ ਤੇ ਤਾਂ ਕਰਕੇ ਆਹ ਟੈਪ ਕਰਤਾ ਕਾਰਡ ਤੇ ਹੁਣ ਆਪਣੀ ਆਊਗੀ ਟ੍ਰੇਨ, ਫਿਰ ਟ੍ਰੇਨ 'ਚ ਬੈਠਾਂਗੇ। ਵਧੀਆ ਹੁੰਦਾ ਮਾਹੌਲ ਟ੍ਰੇਨ ਦਾ ਤੇ ਗਰਮੀ ਗੁਰਮੀ ਨਹੀਂ ਲੱਗਦੀ, ਠੰਡ ਠੁੰਡ ਨਹੀਂ ਲੱਗਦੀ, ਨਿੱਘਾ ਹੁੰਦਾ ਮਾਹੌਲ। ਤੇ ਬਾਰੀਆਂ ਬੂਰੀਆਂ ਇੱਥੇ ਆਪੇ ਹੀ ਖੁੱਲ੍ਹਦੀਆਂ, ਆਪੇ ਹੀ ਬੰਦ ਹੁੰਦੀਆਂ। ਜੇ ਆਪਣੇ ਵਾਲਾ ਮਾਹੌਲ ਹੋਵੇ ਤਾਂ ਇੱਥੋਂ ਛਾਲਾਂ ਮਾਰ ਮਾਰ ਹੀ ਮਰੀ ਜਾਣ। ਤੇ ਹੁਣ ਆਪਾਂ ਚੱਲ ਕੇ ਖੜ੍ਹਦੇ ਹਾਂ ਅੱਗੇ ਜਿੱਥੇ ਟ੍ਰੇਨ ਆਉਣੀ ਆ। ਉਹ ਵਧੀਆ ਹੁੰਦਾ ਯਾਰ, ਆਹ ਮੌਸਮ ਜਿਹਾ ਵਧੀਆ ਲੱਗਦਾ, ਮੀਂਹ ਜਿਹਾ ਪੈਂਦਾ ਥੋੜ੍ਹਾ ਜਿਹਾ, ਨਾ ਜ਼ਿਆਦਾ ਠੰਡ ਤੇ ਨਾ ਜ਼ਿਆਦਾ ਗਰਮੀ, ਵਧੀਆ ਮੀਂਹ ਜਿਹਾ ਮਿੰਨਾ ਮਿੰਨਾ ਜਿਹਾ ਪਈ ਜਾਂਦਾ, ਨਾ ਹੀ ਬੰਦਾ ਕੋਈ ਜ਼ਿਆਦਾ ਇਹਦੇ ਨਾਲ ਭਿੱਜਦਾ। ਬਾਕੀ ਆਹ ਟਿਮ ਆਪਣਾ ਪੰਜਾਬੀਆਂ ਦਾ ਮਸ਼ਹੂਰ ਤੇ ਫੇਵਰੇਟ, ਇੱਥੋਂ ਕੌਫੀ ਕੂਫੀ ਵਧੀਆ ਮਿਲਦੀ ਹੈ, ਲਗਭਗ ਸਾਰੇ ਟਿਮ ਹੀ ਪੀਂਦੇ ਆ, ਆਪਣੇ ਵੀ ਤੇ ਗੋਰੇ ਗੂਰੇ ਵੀ, ਕਿਉਂਕਿ ਇੱਕ ਤਾਂ ਚੀਜ਼ ਵਧੀਆ ਹੁੰਦੀ ਆ, ਦੂਜੀ ਗੱਲ ਰੇਟ ਜਿਹਨਾਂ ਦਾ ਜਾਇਜ਼ ਜਿਹਾ ਹੁੰਦਾ। ਆਹ ਸਾਰਾ ਪਲਾਜ਼ਾ ਆ, ਪਲਾਜ਼ੇ 'ਚ ਸਾਰੀਆਂ ਦੁਕਾਨਾਂ ਆ। ਆਹ ਜਿਵੇਂ ਹੋ ਗਿਆ ਲੀਕਰ ਸਟੋਰ ਹੋ ਗਿਆ, ਟਿਮ ਹੋ ਗਿਆ, ਡੋਲਰਾਮਾ ਹੋ ਗਿਆ, ਕੁਛ ਖਾਣ ਨੂੰ ਪੀਜ਼ਾ ਪੂਜਾ, ਪਾਰਕਿੰਗ ਵਗੈਰਾ, ਉਹ ਅਪਾਰਟਮੈਂਟ ਜਿਹੇ ਦਿਖੀ ਜਾਂਦੇ ਸਾਹਮਣੇ। ਤੇ ਇੱਥੇ ਹੁੰਦਾ ਸਾਰਾ ਕੁਛ ਨੇੜੇ ਨੇੜੇ ਹੀ ਆ। ਆ ਗਈ ਜੀ ਆਪਣੀ ਟ੍ਰੇਨ। ਟ੍ਰੇਨ ਬੜੀ ਸੋਹਣੀ ਹੁੰਦੀ ਆ, ਜਦੋਂ ਨਵੇਂ ਨਵੇਂ ਆਉਂਦੇ ਆ ਬੜਾ ਚਾਅ ਚੜ੍ਹਦਾ ਇਹਦੇ 'ਚ ਚੜ੍ਹਨ ਦਾ। ਤੇ ਟ੍ਰੇਨਾਂ ਲਗਭਗ ਇੱਥੇ ਬਿਜਲੀ ਤੇ ਹੀ ਆ ਸਾਰੀਆਂ। ਇਹਦਾ ਨਾਮ ਵੈਲੀ ਆ, ਮੈਟਰੋ ਹੁੰਦੀ ਆ ਜਿੱਦਾਂ ਹੈ ਉਹੀ ਆ। ਇੱਥੇ ਨਾਮ ਅਲੱਗ-ਅਲੱਗ ਜਿਵੇਂ ਮੈਟਰੋ, LRT, ਉੱਦਾਂ ਨਾਮ ਜੇ ਹੁੰਦੇ ਇਹਨਾਂ ਦੇ। ਆਹ ਹੁਣ ਆਪਾਂ ਬਟਨ ਨੱਪਿਆ ਤੇ ਇਹਨੇ ਓਪਨ ਹੋ ਜਾਣਾ। ਓਪਨ ਹੋ ਗਈ ਤੇ ਆਪਾਂ ਬਹਿੰਦੇ ਹਾਂ, ਲੱਭਦੇ ਹਾਂ ਸੀਟ।
ਆਹ ਜੀ ਸੀਟਾਂ ਪਈਆਂ ਵਿਹਲੀਆਂ, ਬਹਿੰਦੇ ਆ ਇੱਥੇ। ਅੱਜ ਟ੍ਰੇਨ ਵੀ ਖਾਲੀ ਜਿਹੀ ਲੱਗਦੀ ਹੈ ਲਗਭਗ ਸਾਰੀ। ਕਦੇ ਤਾਂ ਇਹ ਬੈਠਣ ਨੂੰ ਨਹੀਂ ਜਗ੍ਹਾ ਹੁੰਦੀ ਇੱਥੇ, ਲਗਭਗ ਸੀਟਾਂ ਫੁੱਲ ਹੀ ਹੁੰਦੀਆਂ, ਅੱਜ ਖਾਲੀ ਜਿਹੀ ਆ। ਸਫਾਈ ਸਫੂਈ ਇੱਥੇ ਚੰਗੀ ਹੁੰਦੀ ਆ ਤੇ ਆਪਣੇ ਵਾਲੇ ਵੀ ਕੋਈ ਬਹੁਤਾ ਨਹੀਂ ਗੰਦ ਗੁੰਦ ਪਾਉਂਦੇ, ਤੇ ਜਿਹੜੇ ਹੋਮਲੈਸ ਜਿਹੇ ਹੁੰਦੇ ਆ ਉਹ ਜ਼ਿਆਦਾ ਗੰਦ ਪਾਉਂਦੇ ਆ, ਡਰੱਗੀ ਡਰੁੱਗੀ ਹੁੰਦੇ ਜਿਹੜੇ, ਉਹਨਾਂ ਦਾ ਹੁੰਦਾ ਥੋੜ੍ਹਾ ਬਹੁਤਾ ਚੱਕਰ। ਤੇ ਬੈਠੇ ਆ ਹੁਣ, ਚੱਲਦੇ ਆ। ਤੋਂ ਬਾਅਦ ਟ੍ਰੇਨ ਬਸ 5 ਕੁ ਮਿੰਟ ਰੁਕਦੀ ਆ ਇੱਥੇ, 5 ਮਿੰਟ ਬਾਅਦ ਚੱਲ ਪੈਂਦੀ ਆ। ਜਦੋਂ ਟਾਈਮ ਹੋ ਗਿਆ ਤੇ ਡੋਰ ਆਟੋਮੈਟਿਕ ਕਲੋਜ਼ ਹੋ ਜਾਣੇ ਆ। ਤੇ ਆਹ ਡਰਾਈਵਰ ਸੀਗਾ, ਤੇ ਜਦੋਂ ਬੰਦ ਹੋ ਜਾਂਦੇ ਆ ਡੋਰ ਫੇਰ ਨਹੀਂ ਓਪਨ ਹੁੰਦੇ, ਫੇਰ ਇਹ ਤੋਰ ਲੈਂਦੇ ਨਾਲ ਦੀ ਨਾਲ। ਇੱਕ ਅੱਧੀ ਵਾਰੀ ਰਹਿ ਗਏ ਇੱਦਾਂ ਖੜ੍ਹੇ ਖੜ੍ਹਾਏ। ਕਈ ਕਈ ਵਾਰੀ ਕਦੇ ਕਦੇ ਰੋਕ ਲੈਂਦੇ ਆ ਇਹ, ਕਿਉਂਕਿ ਮੂਹਰੇ ਕੈਮਰਾ ਜਿਹਾ ਲੱਗਾ ਹੁੰਦਾ, ਸਾਰੀ ਸਾਈਡ ਤੋਂ ਦੇਖਦੇ ਆ ਟ੍ਰੇਨ, ਤੇ ਫਿਰ ਰੋਕ ਰੂਕ ਵੀ ਲੈਂਦੇ ਆ ਕਈ ਵਾਰੀ, ਜ਼ਿਆਦਾਤਰ ਨਹੀਂ ਰੋਕਦੇ। ਟ੍ਰੇਨ ਆਪਣੀ ਚੱਲ ਪਈ ਆ। ਆਹ ਸੜਕ ਨਾਲ ਨਾਲ ਟ੍ਰੇਨ ਦੇ ਜਾਂਦੀ। ਇੱਥੇ ਆਪਣੇ ਵਾਂਗੂ ਨਹੀਂ ਵੀ ਟ੍ਰੇਨ ਦੀ ਅਲੱਗ ਤੇ ਸੜਕ ਅਲੱਗ, ਇੱਥੇ ਸੜਕਾਂ ਵੀ ਨਾਲ ਨਾਲ, ਟ੍ਰੇਨ ਵੀ ਨਾਲ ਨਾਲ ਜਾਂਦੀ ਆ। ਮਾਹੌਲ ਪੂਰਾ ਸੋਹਣਾ ਹੁੰਦਾ ਦੇਖਣ ਵਾਲਾ, ਵਧੀਆ ਵਿਊ ਜਿਹਾ ਹੁੰਦਾ ਲੱਗਦਾ। ਆਹ ਜੀ ਸਟੇਸ਼ਨ ਤੇ ਚੱਲ ਪਏ ਦੁਬਾਰਾ, ਦੂਜੀ ਟ੍ਰੇਨ ਆਈ ਆ ਉਧਰਲੇ ਪਾਸੋਂ ਜਿੱਧਰ ਆਪਾਂ ਜਾ ਰਹੇ ਹਾਂ। ਪਾਰਕਾਂ ਪੂਰਕਾਂ ਦੇਖੋ ਲੱਦੀਆਂ ਪਈਆਂ ਅੱਜ ਸਮੂਹ ਨਾਲ, ਪੂਰਾ ਖੁੱਲ੍ਹਾ ਮਾਹੌਲ ਆ ਇੱਥੇ। ਪਾਰਕਾਂ ਵੀ ਕਈ ਕਈ ਪਾਰਕਾਂ ਦਾ।
ਇਹਨਾਂ ਦੋ ਟ੍ਰੇਨਾਂ ਇਕੱਠੀਆਂ ਆ ਤੁਰ ਪਈ ਜਿੱਥੇ ਆਪਾਂ ਆਏ ਸੀਗੇ। ਆਹ ਨਵੀਂ ਆਈ ਜਿੱਧਰੋਂ ਆਪਾਂ ਆਏ ਸੀ ਉੱਧਰ ਜਾ ਰਹੀ। ਇਹ ਜਿਹੜਾ ਸਟੇਸ਼ਨ ਬਣਿਆ ਹੋਇਆ ਮੈਟਰੋ ਸਟੇਸ਼ਨ, ਵੈਸੇ ਤਾਂ ਗੱਡੀ ਦਾ ਨਾਮ ਵੈਲੀ ਆ, ਵੈਲੀ ਲਾਈਨ ਬੋਲਦੇ ਆ, ਵੈਲੀ ਲਾਈਨ ਸਟੇਸ਼ਨ। ਤੇ ਇਹ ਲਗਭਗ ਤੀਜੀ ਮੰਜ਼ਿਲ ਤੇ ਆ, ਫਸਟ ਗਰਾਊਂਡ ਫਲੋਰ ਤੇ ਦੂਜੀ ਫਸਟ ਫਲੋਰ ਤੇ ਆਹ ਸੈਕਿੰਡ ਫਲੋਰ। ਬਹੁਤ ਉੱਚਾ ਬਣਿਆ ਹੋਇਆ। ਇੱਥੇ ਲਗਭਗ ਜਿਹੜੇ ਸਟੇਸ਼ਨ ਆ ਜ਼ਿਆਦਾਤਰ ਜਾਂ ਤਾਂ ਉੱਚੇ ਬਣੇ ਹੋਏ ਤੇ ਜਾਂ ਨੀਵੇਂ ਬਣੇ ਹੋਏ ਆ। ਉੱਧਰ ਹੈਗੀ ਲਿਫਟ ਤੇ ਇੱਧਰ ਹੈਗਾ ਤੁਰ ਕੇ ਜਾਣ ਵਾਲਾ ਹਿਸਾਬ ਕਿਤਾਬ, ਤੇ ਆਪਾਂ ਜਾਵਾਂਗੇ ਤੁਰ ਕੇ। ਬੜਾ ਸੋਹਣਾ ਮਾਹੌਲ ਆ ਇੱਥੇ, ਸੁਰੰਗ ਜਿਹੇ ਟਾਈਪ ਬਣਾਇਆ ਹੋਇਆ ਇਹਨਾਂ ਨੇ, ਬਣਾਇਆ ਉੱਪਰੋਂ ਲੱਕੜ ਦਾ ਹੀ ਆ। ਇੱਧਰ ਸ਼ੀਸ਼ਾ ਆ, LCD ਲੱਗੀ ਹੁੰਦੀ ਹੈ, ਟਾਈਮ ਦੱਸਦੀ ਹੈ, ਟੈਂਪਰੇਚਰ ਦੱਸਦੀ ਹੈ, ਖਬਰਾਂ ਦੱਸਦੀ ਹੈ। ਆਹ ਜੀ ਥੱਲੇ ਜਾਣ ਵਾਲਾ ਰਸਤਾ, ਹੁਣ ਆਪਾਂ ਜਾਂਦੇ ਹਾਂ ਥੱਲੇ।
ਖੜਕਾ ਜਿਹਾ ਜ਼ਿਆਦਾ ਹੋਈ ਜਾਂਦਾ ਵੀਡੀਓ 'ਚ, ਚੱਲ ਕੋਈ ਨਹੀਂ, ਇੰਨਾ ਕੁ ਚੱਲਦਾ ਹੀ ਆ ਮਾੜਾ ਮੋਟਾ। ਆਹ ਜੀ ਇੱਥੇ ਜਿਹੜਾ ਹੈਗਾ ਇਹਦਾ ਫਸਟ ਫਲੋਰ, ਇੱਥੇ ਇਹਨਾਂ ਨੇ ਰੁਕਣ ਨੂੰ ਬਣਾਇਆ ਹੋਇਆ ਵੀ ਜਿਹਨੇ ਵੇਟ ਕਰਨੀ ਆ ਟ੍ਰੇਨ ਦੀ ਉਹ ਇੱਥੇ ਬੈਠ ਜਾਂਦਾ ਤੇ ਦੇਖ ਕੇ LCD ਦੇ ਟਾਈਮ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਥੱਲੇ ਜਾ ਵੜਦਾ। ਆਹ ਵੀ ਇੱਧਰ ਵੀ ਰੇਲਵੇ ਲਾਈਨ ਆ ਜਿਹੜੀ, ਉਹਦੇ ਨਾਲ ਪਾਰਕਿੰਗ ਬਣੀ ਵੀ ਆ। ਆਹ ਥੱਲੇ ਬੱਸਾਂ ਖੜ੍ਹੀਆਂ, ਇੱਥੋਂ ਬੱਸਾਂ ਚੱਲਦੀਆਂ ਥੱਲਿਓਂ, ਉੱਪਰ ਟ੍ਰੇਨ ਚੱਲਦੀ ਆ। ਜਿਹਨੇ ਟ੍ਰੇਨ ਤੋਂ ਬੱਸਾਂ ਨੂੰ ਮਿਲਣਾ ਹੁੰਦਾ ਤੇ ਬੱਸਾਂ ਤੋਂ ਟ੍ਰੇਨ ਨੂੰ ਮਿਲਣਾ ਹੁੰਦਾ, ਉਹ ਹਿਸਾਬ ਕਿਤਾਬ ਨਾਲ ਸੈਟਿੰਗ ਕਰਕੇ ਟਾਈਮ ਦੀ ਆ ਜਾਂਦੀ ਆ। ਤੇ ਇੱਥੇ ਸਾਰਾ ਬੱਸਾਂ ਬੁੱਸਾਂ ਦਾ ਜਿਹੜਾ ਪਤਾ ਲੱਗਦਾ, ਟ੍ਰੇਨਾਂ ਦਾ ਪਤਾ ਲੱਗਦਾ, ਉਹ ਸਾਰਾ ਮਾਹੌਲ ਜਿਹੜਾ ਹੈਗਾ ਗੂਗਲ ਮੈਪ ਦੱਸਦਾ ਜਾਂ ਇਹਨਾਂ ਦਾ ਇੱਕ ਐਪ ਹੁੰਦਾ। ਆਹ ਥੱਲੇ ਵਾਲੀ ਫਲੋਰ। ਆਹ ਜੀ ਸਨੋ ਜਦੋਂ ਫੁੱਲ ਪੈਂਦੀ ਸੀ ਉਦੋਂ ਦੇ ਢੇਰ ਲਾਏ ਹੋਏ ਆ ਤੇ ਡਬਲ ਸੀ ਇਦੋਂ ਟਿੱਬੇ, ਤੇ ਹੁਣ ਥੋੜ੍ਹੇ ਜਿਹੇ ਖੁਰ ਗਏ ਆ। ਇੱਦਾਂ ਇਹ ਖੁੱਲ੍ਹੇ ਸੜਕਾਂ ਤੋਂ ਚੱਕ ਕੇ ਜਾਂ ਸਟੇਸ਼ਨ ਤੋਂ ਇੱਥੋਂ ਚੱਕ ਕੇ ਖੁੱਲ੍ਹੀ ਪਾਰਕਿੰਗ ਪੂਰਕਿੰਗ 'ਚ ਕਰ ਦਿੰਦੇ ਵੀ ਆਪੇ ਜਦੋਂ ਧੁੱਪ ਧੁੱਪ ਹੋਊਗੀ ਖੁਰ ਜੂਗੀ।
ਇਹ ਤੋਂ ਬਾਅਦ ਆਪਣੀ ਬੱਸ ਜੀ ਆਉਣੀ ਇੱਥੇ ਤੇ ਇੱਥੋਂ ਆਪਾਂ ਚੱਲਾਂਗੇ। ਹੁਣ ਚੱਲਦੇ ਹਾਂ ਥੱਲੇ ਵਾਲੀ ਫਲੋਰ ਤੇ। ਵਧੀਆ ਵੈਸੇ ਪੌੜੀਆਂ ਪੂੜੀਆਂ ਉਤਰਨਾ ਚਾਹੀਦਾ, ਐਕਸਰਸਾਈਜ਼ ਹੋ ਜਾਂਦੀ ਆ। ਨਹੀਂ ਤਾਂ ਇੱਥੇ ਦੂਜੀਆਂ ਪੌੜੀਆਂ ਵੀ ਲੱਗੀਆਂ ਤੇ ਸਾਹਮਣੇ ਲਿਫਟ ਲੱਗੀ ਹੋਈ ਹੈ, ਲਿਫਟ ਨਾਲ ਹੀ ਜਾ ਵੜੀਦਾ ਕਦੇ ਤੁਰ ਕੇ। ਆਹ ਜਿਵੇਂ ਆਪਣੇ ਰੇਲਵੇ ਸਟੇਸ਼ਨਾਂ 'ਤੇ ਦੁਕਾਨ ਹੁੰਦੀ ਹੈ,
ਤੇ ਇੱਥੇ ਵੀ ਆਪਣੇ ਵਾਲਾ ਇੱਕ ਦੁਕਾਨ ਖੋਲ੍ਹੀ ਬੈਠਾ।
ਤੇ ਬਾਥਰੂਮ ਵਗੈਰਾ ਸਾਰਾ ਕੁਛ ਸਟੇਸ਼ਨ ਤੇ ਹੁੰਦਾ, ਉਹ ਇੱਧਰ ਜਾ ਕੇ ਅੱਗੇ ਆ। ਤੇ ਪੂਰਾ ਮਾਹੌਲ ਘੈਂਟ ਹੁੰਦਾ। ਗਰਮੀਆਂ 'ਚ ਠੰਡਾ ਤੇ ਸਿਆਲਾਂ 'ਚ ਨਿੱਘਾ।
ਤੇ ਆਹ ਜਿਹੜੀ ਮਸ਼ੀਨ ਆ ਜਿੱਥੋਂ ਆਪਾਂ ਪੈਸੇ ਪਾ ਸਕਦੇ ਆ ਕਾਰਡ 'ਚ, ਟਿਕਟ ਲੈ ਸਕਦੇ ਆ। ਕਾਰਡ ਟੈਪ ਕਰੋ ਤੇ ਪਾਓ ਇਹ 'ਚ ਪੈਸੇ। ਆਹ ਜੀ ਹੈਗਾ ਰਾਤ ਦਾ ਮਾਹੌਲ, ਦੇਖੋ ਪੂਰਾ ਲੱਦੀਆਂ ਹੋਈਆਂ ਬਰਫ਼ ਨਾਲ, ਜ਼ਿਆਦਾ ਸਨੋ ਪੈ ਗਈ ਤੇ ਪੂਰੀ ਬਰਫ਼ ਫੁੱਲ ਹੋਈ ਪਈ ਆ। ਪਾਰਕਿੰਗਾਂ ਪੂਰਕਿੰਗਾਂ ਜਗ੍ਹਾ ਜੁਗ੍ਹਾ ਸਾਰੀ ਐ ਬਰਫ਼ ਨਾਲ ਢਕੀ ਪਈ ਆ, ਹਜੇ ਵੀ ਪਈ ਜਾਂਦੀ ਆ। ਉਹ ਦੇਖੋ ਪਹਾੜ ਲਾਏ ਪਏ ਆ।
ਲੈ ਬਈ ਆਹ ਅਗਲੀ ਸਵੇਰ ਆ ਤੇ ਅੱਜ ਦੇਖੋ ਲੱਗੇ ਢੇਰ, ਰੂੰ ਵਰਗੀ ਹੈ। ਹੋ ਗਈ ਅੱਧਾ ਅੱਧਾ ਫੁੱਟ, ਬੂਟ ਲੁਕਣ ਲੱਗ ਗਏ ਆ।
ਕੱਲ੍ਹ ਸਾਰਾ ਦਿਨ ਪਈ ਗਈ ਆ ਸਨੋ, ਪੂਰੀ ਫੁੱਲ ਆ, ਐਂ ਵਿੱਚ ਪੈਰ ਖੋਭਦੇ ਆ, ਗੱਡੀਆਂ ਤਿਲਕਦੀਆਂ। ਰੁਕੀ ਨਹੀਂ ਕੱਲ੍ਹ, ਜੇ ਰੁਕ ਜਾਂਦੀ ਤਾਂ ਹੋ ਸਕਦਾ ਸਾਫ਼ ਹੋ ਜਾਣੀ ਸੀ। ਤੇ ਐਂ ਬਾਹਰ ਚ ਰੇਹੜੀਆਂ ਲੱਗੀਆਂ ਪਈਆਂ ਸਨੋ ਦੀਆਂ ਰੂੜੀਆਂ, ਹਜੇ ਵੀ ਪਈ ਜਾਂਦੀ ਮਿੰਨੀ ਮਿੰਨੀ। ਸਨੋ ਜੇ ਕੱਲੀ ਪਈ ਜਾਵੇ ਤਾਂ ਕੋਈ ਬਾਹਲਾ ਚੱਕਰ ਨਹੀਂ, ਥੋੜ੍ਹਾ ਜਿਹਾ ਗੱਡੀਆਂ ਗੁੱਡੀਆਂ ਦਾ ਹੁੰਦਾ ਤਿਲਕਣ ਦਾ, ਠੰਡ ਠੁੰਡ ਨਹੀਂ ਇੰਨੀ ਜ਼ਿਆਦਾ ਹੁੰਦੀ। ਪਰ ਜੇ ਹਵਾ ਵਗਦੀ ਹੋਵੇ ਫਿਰ ਬਹੁਤ ਜ਼ਿਆਦਾ ਠੰਡ ਹੁੰਦੀ, ਤੇ ਅੱਜ ਹਵਾ ਕੋਈ ਜ਼ਿਆਦਾ ਨਹੀਂ ਗੀ ਤੇ ਤਾਂ ਕਰਕੇ ਠੰਡ ਵੀ ਨਹੀਂ ਜ਼ਿਆਦਾ ਲੱਗਦੀ। ਪਰ ਸਨੋ 'ਚ ਤੁਰਨਾ ਜ਼ਰੂਰ ਔਖਾ ਲੱਗਦਾ, ਬੂਟ 'ਚ ਪਰਚ ਪਰਚ ਕਰਦੇ ਆ, ਮਸਾਂ ਹੀ ਪੈਰ ਪੱਟਿਆ ਜਾਂਦਾ। ਕੱਲ੍ਹ ਘੱਟ ਸੀ ਤੜਕੇ ਪੈਂਦੀ, ਅੱਜ ਬਹੁਤ ਜ਼ਿਆਦਾ ਹੋ ਗਈ ਆ। ਇਹਦਾ ਰੱਬ ਦਾ ਕੋਈ ਪਤਾ ਨਹੀਂ, ਕੰਧਾਂ ਤੇ ਕੁੱਤਿਆਂ ਚੜਾਉਣ ਵਾਲੀ ਗੱਲ ਆ। ਪਰਸੋਂ ਤਾਂ ਵਧੀਆ ਨਾਰਮਲ ਮੌਸਮ ਸੀ, ਕੋਈ ਠੰਡ ਨਹੀਂ ਸੀ ਜ਼ਿਆਦਾ, ਤੇ ਅੱਜ ਚਾਰੇ ਪਾਸੇ ਆਹ ਮਾਹੌਲ ਕਰਤਾ, ਸਨੋ ਹੀ ਸਨੋ। ਐਡਮਿੰਟਨ ਦੇ ਵੈਦਰ ਦਾ ਇਹੀ ਚੱਕਰ ਆ ਵੀ ਕੋਈ ਪਤਾ ਨਹੀਂ ਲੱਗਦਾ ਬਹੁਤਾ, ਕਦੋਂ ਠੰਡ ਹੋ ਜੇ, ਕਦੋਂ ਗਰਮੀ ਹੋ ਜੇ, ਕਦੋਂ ਮੀਂਹ ਪੈਣ ਲੱਗ ਜੇ। ਇਹ ਤਾਂ ਜੇ ਕੋਟ ਪਾ ਲੈਂਦੇ ਆ ਤਾਂ ਹੋ ਸਕਦਾ ਧੁੱਪ ਕੱਢ ਲਏ ਤਾਂ ਐਂ ਹੁੰਦਾ ਵੀ ਯਾਰ ਕੋਟ ਕਾਹਤੋਂ ਪਾ ਲਿਆ, ਤੇ ਜੇ ਐਂ ਹੋਵੇ ਯਾਰ ਧੁੱਪ ਨਿਕਲੀ ਹੈ ਕੋਟ ਕੀ ਕਰਨਾ ਪਾ ਕੇ, ਤੇ ਫੇਰ ਪਤੰਦਰ ਦਾ ਇਹ ਨਹੀਂ ਪਤਾ ਹਵਾ ਛੱਡ ਦੇ ਫੁੱਲ, ਮੀਂਹ ਪੈਣ ਲੱਗ ਜੇ, ਫੇਰ ਬੰਦਾ ਪਛਤਾਉਂਦਾ। ਕੋਟ ਕੂਟ ਮਫਲਰ ਮੁਫਲਰ ਜਾਂ ਝੋਲੇ 'ਚ ਹੀ ਰੱਖਣਾ ਪੈਂਦਾ ਇੱਕ ਹਿਸਾਬ ਦਾ। ਪੂਰੀ ਗੱਲਬਾਤ ਆ। ਪਟੜੀ ਜਿਹੀ ਤੇ ਚੜ੍ਹ ਗਈ ਆ ਫੁੱਟ ਫੁੱਟ ਵਾਂਗੂ, ਵਿੱਚੋਂ ਲੀਹ ਬਣੀ ਵੀ ਆ, ਤੁਰਨਾ ਸੌਖਾ। ਆਹ ਸਕੂਲ ਆ ਜਿਹੜਾ ਕੱਲ੍ਹ ਦਿਖਾਇਆ ਸੀਗਾ, ਇੱਥੇ ਛੁੱਟੀਆਂ ਜਿਹੀਆਂ ਚੱਲੀ ਜਾਂਦੀਆਂ। ਖੜ੍ਹੀ ਹੈ ਜੀ ਬੱਸ ਆਪਣੀ, ਇਸ 'ਚੋਂ ਉਤਰੇ ਸੀ। ਤੇ ਆਹ ਇੱਥੋਂ ਦਾ ਬੱਸ ਸਟੈਂਡ ਆ, ਇੱਦਾਂ ਸਾਈਡ ਸਾਈਡ ਤੇ ਲਾ ਕੇ ਖੜ੍ਹਾ ਲੈਂਦੇ ਆ ਇਹ। ਇਹਨਾਂ ਦੇ ਬੋਰਡ ਲੱਗੇ ਹੁੰਦੇ ਆ ਹਰੇਕ ਦਾ ਵੀ ਕਿਹੜੀ ਬੱਸ ਨੇ ਕਿੱਥੇ ਖੜ੍ਹਨਾ।
ਉਸ ਹਿਸਾਬ ਨਾਲ ਬੱਸਾਂ ਖੜ੍ਹੀ ਜਾਂਦੀਆਂ। ਆਪਣੇ ਤਾਂ ਜਿਵੇਂ ਬੈਕ ਕਰਕੇ ਲਾ ਲੈਂਦੇ ਆ, ਉਵੇਂ ਇੱਥੇ ਇੱਕ ਆਹ ਰੋਡ ਬਣਿਆ ਹੋਇਆ। ਇਹ ਇਹਨਾਂ ਦਾ ਬੱਸ ਸਟੈਂਡ ਆ, ਇਹ ਇਸ ਸਾਈਡ ਤੇ ਕਰਕੇ ਲਾ ਲੈਂਦਾ, ਜਿਹੜੀ ਬੱਸ ਜਿੰਨੇ ਵਜੇ ਤੁਰਨੀ ਆ ਉੱਥੇ ਲਾ ਲੈਂਦੇ ਆ। ਤੇ ਪਲੇਟਫਾਰਮ ਦੇ ਨਾਲ ਲਿਖਿਆ ਹੋਇਆ E F G H A ਤੋਂ ਲੈ ਕੇ, ਉਸ ਹਿਸਾਬ ਨਾਲ ਸਾਰੇ ਚੜ੍ਹ ਜਾਂਦੇ ਆ। ਆਹ ਇੱਥੇ ਨਾਲ ਪਾਰਕਿੰਗ ਆ, ਖੁੱਲ੍ਹਾ ਮਾਹੌਲ ਆ ਪਾਰਕਿੰਗ ਦਾ, ਪਰ ਬਰਫ਼ ਨਾਲ ਲੱਦੀ ਪਈ ਆ। ਇੱਥੇ ਜਿਹੜੇ ਬੱਸ ਅੱਡੇ ਹੁੰਦੇ ਆ, ਇਹਨਾਂ ਨੂੰ ਟ੍ਰਾਂਜ਼ਿਟ ਸੈਂਟਰ ਕਹਿੰਦੇ ਆ। ਆਹ ਟ੍ਰਾਂਜ਼ਿਟ ਸੈਂਟਰ ਆ ਇਹਦਾ। ਆਹ ਨਾਲ ਇੱਕ ਛੋਟਾ ਜਿਹਾ ਮਾਲ ਆ ਤੇ ਆਹ ਆਪਣੇ ਬਰਫ਼ 'ਚ ਪੈਰ ਆ।
ਆਹ ਅੰਦਰਲਾ ਮਾਹੌਲ ਆ ਬੱਸ ਅੱਡੇ ਦਾ। ਆ ਫੇਰ ਕੱਲ੍ਹ ਵਾਲੀ ਜਗ੍ਹਾ ਜਾਂਦੇ ਆ ਆਪਾਂ। ਆਹ ਦੇਖੋ ਦਰਖਤ, ਬਰਫ਼ ਹੀ ਬਰਫ਼ ਆ, ਆਪਣੇ ਪੰਜਾਬੀ ਖੇਡੀ ਜਾਂਦੇ ਜਵਾਕ। ਦੇਖੋ ਦੀਂਹਦਾ ਨੀ ਚਾਰੇ ਪਾਸੇ ਕੁਛ ਵੀ, ਪਾਰਕਾਂ ਪੂਰਕਾਂ ਲੱਦੀਆਂ ਪਈਆਂ।
ਹਾਂ।
ਆ ਜਿਹੜੇ ਕ੍ਰਿਸਮਸ ਟਰੀ ਆ, ਇਹਨਾਂ ਤੇ ਬੜੀ ਬਰਫ਼ ਜੰਮਦੀ ਹੈ ਤੇ ਹਰੇ ਹੀ ਰਹਿੰਦੇ ਆ ਇਹ ਵੀ ਸਨੋ ਦੇ ਵਿੱਚ। ਦੇਖੋ ਟ੍ਰੇਨ ਦਾ ਬਾਹਰਲਾ ਵਿਊ ਕਿੱਡਾ ਸੋਹਣੀ ਲੱਗਦੀ ਜਾਂਦੀ। ਪੂਰਾ ਐਂ ਗੱਲਬਾਤ ਜਿਵੇਂ ਫਿਲਮਾਂ ਜਿਹੀਆਂ 'ਚ ਦੇਖਦੇ ਹੁੰਦੇ ਸੀ ਨਾ, ਲੰਘਦੀ ਸੀ ਟ੍ਰੇਨ, ਕਿੱਡੀ ਸੋਹਣੀ ਲੱਗਦੀ ਬਰਫ਼ 'ਚ। ਆਹ ਦੇਖ ਲਓ ਗੱਡੀ ਦਾ ਬਾਹਰਲਾ ਵਿਊ, ਸੜਕਾਂ ਤੇ ਕਿੰਨੀ ਜੰਮੀ ਪਈ ਆ। ਹੁਣ ਆਪਾਂ ਵੀਡੀਓ ਕਰਦੇ ਹਾਂ ਖਤਮ ਤੇ ਆਹ ਲਾਸਟ ਝਾਕਾ ਸਨੋ ਦਾ। ਧੰਨਵਾਦ।